ਬੰਦਿਆਂ ਦੇ ਵਿੱਚ ਜਿਹੜੀ ਆ, ਦੋ ਧਿਰਾਂ ਦੇ ਵਿੱਚ ਜਿਹੜੀ ਆਪਸ ਦੇ ਵਿੱਚ ਜਿਹੜੀ ਹੈਗੀ ਆ ਫਾਇਰਿੰਗ ਹੋਈ ਹੈ। ਉਹਦੇ ਲਈ ਮੌਕੇ ਤੇ ਅਸੀਂ ਆਏ ਆ, ਮੌਕੇ ਤੇ ਇਨਵੈਸਟੀਗੇਟ ਕਰਕੇ ਜੋ ਵੀ ਕਾਰਵਾਈ ਬਣਦੀ ਹੋਊਗੀ ਉਹ ਕਰਾਂਗੇ।
लड़ाई कर रहे थे आपस में, गोली लग गई।
हाँ।
ਕਿਰਾਇਆ ਪਿੱਛੇ ਲੜਾਈ ਹੋਈ ਆ, ਦੋਨੋਂ ਪਾਸੇ ਫਾੜ ਹੋਈ ਆ, ਚਾਰ ਬੰਦੇ ਘਾਇਲ ਨੇ। ਪਰ ਦੇਖੋ, ਜੋ ਵੀ ਹੋਇਆ ਗਲਤ ਆ।
ਇਹਨਾਂ ਦੀ ਆਪਸੀ ਕੋਈ ਗੱਲਬਾਤ ਫੋਨ ਤੇ ਕਿਸੇ ਨੂੰ ਕੋਈ ਗਾਲਾਂ ਗੂਲਾਂ ਕੱਢਣ ਤੋਂ ਲੈ ਕੇ ਹੋਈ ਆ। ਤਿੰਨ ਇੰਜਰਡ ਹੋਏ ਨੇ, ਇੱਕ ਪਾਸੇ ਤਿੰਨ ਇੰਜਰਡ ਹੋਏ, ਇੱਕ ਪਾਸੇ ਇੱਕ ਬੰਦਾ।
ਤੁਸੀਂ ਜੁੜ ਚੁੱਕੇ ਹੋ Prime Savera News ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਦੋਸਤ ਮਿਲਨ ਸਿੰਘ। Ludhiana ਤੋਂ ਇੱਕ ਵੱਡੀ ਖਬਰ ਦੱਸਦੀ ਹੈ, ਢੰਡਾਰੀ ਖੁਰਦ ਇਲਾਕੇ ਦੇ ਵਿੱਚ ਬੀਤੀ ਰਾਤ 11:30 12 ਵਜੇ ਦੇ ਕਰੀਬ ਦੋ ਪਾਰਟੀ ਵਿੱਚ ਆਪਸ ਦੇ ਵਿੱਚ ਜਿਹੜੀਆਂ ਨੇ ਗੋਲੀਆਂ ਚੱਲਦੀਆਂ ਨੇ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਚਾਰ ਬੰਦੇ ਜਿਹੜੇ ਨੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੁੰਦੇ ਨੇ, ਲੇਕਿਨ ਉਸ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ। ਲੇਕਿਨ ਦੱਸ ਦਈਏ ਕਿ ਇਸ ਘਰ ਦੇ ਵਿੱਚ ਤਿੰਨ ਬੰਦੇ ਜਿਹੜੇ ਨੇ ਦੱਸੇ ਜਾ ਰਹੇ, ਇਸ ਘਰ ਦੇ ਵਿੱਚ ਜਿਹੜੇ ਨੇ ਤਿੰਨ ਬੰਦੇ ਜ਼ਖਮੀ ਹੁੰਦੇ ਨੇ। ਲੇਕਿਨ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਨੇ ਉਸ ਘਰ ਦੇ ਬਾਹਰ ਦੀ ਦਿਖਾ ਰਿਹਾ ਕਿ ਇੱਥੇ ਭਾਰੀ ਫੋਰਸ ਵੀ ਹੁੰਦੀ ਹੈ, ਲੇਕਿਨ ADCP 4 ਸਾਹਿਬ ਖੁਦ ਪਹੁੰਚਦੇ ਨੇ। ਲੇਕਿਨ ਜੋ ਲੋਕ ਸਾਡੇ ਨਾਲ ਮੌਜੂਦ ਨੇ, ਇੱਥੇ ਗੱਲਬਾਤ ਕਰਦੇ ਆ। ਸਰ, ਮਾਮਲਾ ਪਤਾ ਲੱਗ ਪਾਇਆ ਵੀ ਇੱਥੇ ਰਾਤ ਜਿਹੜੀ ਬੀਤੀ ਰਾਤ ਢੰਡਾਰੀ ਇਲਾਕੇ 'ਚ ਗੋਲੀ ਚੱਲੀ?
ਮਾਮਲਾ ਤਾਂ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ, ਜਿੱਦਾਂ ਸੁਣਨ ਚ ਆਇਆ ਵਾ। ਅਸੀਂ ਵੀ ਹੁਣੀ ਆਏ ਸੀਗੇ ਪੁਲਿਸ ਪ੍ਰਸ਼ਾਸਨ ਦੇ ਨਾਲ, ਪ੍ਰਸ਼ਾਸਨ ਇਹਦਾ ਐਸਪੀ ਸਾਹਿਬ ਮੌਕੇ ਤੇ ਆਏ ਸੀਗੇ, ਐਸਐਚਓ ਸਾਹਿਬ ਮੌਕੇ ਤੇ ਆਏ ਨੇ, ਇਨਕੁਆਇਰੀ ਕਰ ਰਹੇ ਨੇ। ਜਿਹੜਾ ਇਹੀ ਪਤਾ ਲੱਗਿਆ ਵਾ ਕਿ ਕੋਈ ਕਿਰਾਇਆ ਪਿੱਛੇ ਲੜਾਈ ਹੋਈ ਆ, ਦੋਨੋਂ ਪਾਸੇ ਫਾੜ ਹੋਈ ਆ, ਚਾਰ ਬੰਦੇ ਘਾਇਲ ਨੇ। ਪਰ ਦੇਖੋ, ਜੋ ਵੀ ਹੋਇਆ ਗਲਤ ਆ। ਦੇਖੋ, ਕਿਤੇ ਨਾ ਕਿਤੇ
ਰਾਜ ਜੀ, ਨਗਰ ਨਿਗਮ ਦੀਆਂ ਚੋਣਾਂ ਵੀ ਬਿਲਕੁਲ ਨੇੜੇ ਆ ਰਹੀਆਂ ਨੇ, ਕੀ ਲੱਗਦਾ ਕਿ ਇਹ ਆਪਸ ਦੇ ਵਿੱਚ ਕਿਸ ਤਰ੍ਹਾਂ ਮਤਲਬ ਖੂਨੀ ਝੜਪ ਦੇਖਣ ਨੂੰ ਰਾਤ ਕਿਸ ਤਰ੍ਹਾਂ ਬਲੱਡ ਬਲੱਡ ਹੋਇਆ ਪਿਆ ਵਾ, ਦੋ ਤਿੰਨ ਬੰਦੇ ਦੱਸਿਆ ਜਾ ਰਿਹਾ ਇੱਧਰ ਹੋਏ ਨੇ ਜ਼ਖਮੀ, ਇੱਕ ਉੱਧਰ ਪਰਲੀ ਸਾਈਡ ਹੋਇਆ ਵਾ।
ਦੇਖੋ, ਇੱਦਾਂ ਤਾਂ ਲੱਗਦਾ ਨਹੀਂ ਕਿ ਕੋਈ ਚੋਣ ਦਾ ਕੋਈ ਇਹ ਹੈਗਾ ਹਨਾ, ਕਿਉਂਕਿ ਪਹਿਲਾਂ ਵੀ ਜਿਹੜੇ ਦੋ ਪਾਰਟੀਆਂ ਦੇ ਵਿੱਚ ਲੜਾਈ ਹੋਈ ਆ, ਦੋਨੋਂ ਇੱਕ ਥਾਲੀ 'ਚ ਖਾਂਦੇ ਪੀਂਦੇ ਰਹੇ ਨੇ। ਹੁਣ ਹੋਇਆ ਕਿ ਰਾਤ ਹੋਏ ਤਾਂ ਇਹ ਦੋਨਾਂ ਨੂੰ ਪਤਾ ਲੱਗੂਗਾ, ਇੱਕ ਬੰਦੇ ਦਾ ਬਿਆਨ ਨਾਲ ਨਹੀਂ ਪਤਾ ਲੱਗਣਾ, ਦੋਨੋਂ ਬੰਦੇ ਜਦ ਸਾਹਮਣੇ ਹੋਣਗੇ। ਬਾਕੀ ਜਿਹੜਾ ਸੀਸੀਟੀਵੀ ਫੁਟੇਜ ਖੰਗਾਲਿਆ ਜਾਊਗਾ, ਜਿਹੜੇ ਮੌਕੇ ਦੇ ਸਾਰੇ ਲੋਕ ਨੇ ਉਹ ਦੱਸਣਗੇ ਅਸਲ ਦੇ ਵਿੱਚ ਕੀ ਹੋਇਆ। ਬਾਕੀ ਪ੍ਰਸ਼ਾਸਨ ਲੱਗੀ ਹੋਈ ਆ। ਦੇਖੋ, ਇਹ ਕੰਮ ਹੋਣਾ ਨਹੀਂ ਚਾਹੀਦਾ, ਕਿਉਂਕਿ ਦੇਖੋ, ਇੱਥੇ ਮਜ਼ਦੂਰ ਦਾ ਇਲਾਕਾ ਵਾ। ਹੁਣ ਜਿੱਦਾਂ ਸੁਣਨ ਚ ਆਇਆ, ਜਿੰਨੇ ਰਾਉਂਡ ਫਾਇਰ ਹੋਈ ਆ, ਬੰਦੇ ਦਾ ਵੀ ਨੁਕਸਾਨ ਹੋ ਸਕਦਾ ਸੀ। ਹੁਣ ਦੇਖੋ, ਚਾਰ ਬੰਦੇ ਦਾ ਤਾਂ ਨੁਕਸਾਨ ਹੋ ਹੀ ਗਿਆ। ਉੱਦਾਂ ਹੀ ਅੱਜ ਕੱਲ੍ਹ ਜਿਹੜਾ ਇੱਕ ਉਹ ਚੱਲਿਆ ਹੋਇਆ ਮੁਹਿੰਮ, ਤੁਸੀਂ ਸਮਝ ਸਕਦੇ ਹੋ, ਇਹ ਕਿਤੇ ਨਾ ਕਿਤੇ ਦਿੱਕਤ ਹੈਗੀ ਆ, ਦਿੱਕਤ ਵਾਲੀ ਗੱਲ ਆ। ਜੇ ਪ੍ਰਸ਼ਾਸਨ ਜੋ ਵੀ ਆ, ਜਿਹੜਾ ਸੱਚ ਆ, ਉਹਨੂੰ ਨਿਚੋੜ ਕੇ ਬਾਹਰ ਲਾਵੇ।
ਜੀ ਬਿਲਕੁਲ, ਲੋਕਾਂ ਨਾਲ ਅਸੀਂ ਗੱਲਬਾਤ ਕੀਤੀ ਜੀ, ਲੇਕਿਨ ਇਹ ਮੌਕੇ ਦੇ ਘਰ ਦੀ ਮੈਂ ਤੁਹਾਨੂੰ ਫੇਰ ਤੋਂ ਤਸਵੀਰ ਦਿਖਾ ਦੇਵਾਂ।
ਤੇ
ਕੈਮਰਾਮੈਨ ਨੂੰ ਕਹਾਂਗਾ ਕਿ ਅੱਗੇ ਆ ਕੇ ਤਸਵੀਰ ਦਿਖਾ ਦਿੱਤੀ ਜਾਵੇ। ਦੇਖ ਸਕਦੇ ਹੋ ਇਹ ਘਰ ਦੇ ਵਿੱਚ ਜਿਹੜਾ ਕਾਫੀ ਬਲੱਡ ਪਿਆ ਹੋਇਆ ਜਿਹੜਾ ਨਜ਼ਰ ਆ ਰਿਹਾ, ਲੇਕਿਨ ਇਹ ਦੱਸਿਆ ਜਾ ਰਿਹਾ ਵੀ ਇਸ ਦੋਨੋਂ ਘਰ ਦਾ ਜਿਹੜਾ ਪੱਖ ਆ ਬਿਲਕੁਲ ਸਾਹਮਣੇ ਨਹੀਂ ਆ ਰਿਹਾ, ਕਿਉਂਕਿ ਇਹ ਪੱਖ ਦੇਣ ਤੋਂ ਜਿਹੜੇ ਬਿਲਕੁਲ ਸਾਹਮਣੇ ਨਹੀਂ ਆ ਰਹੇ। ਲੇਕਿਨ ਇਹ ਜੋ ਤਸਵੀਰਾਂ ਮੈਂ ਤੁਹਾਡੇ ਤੱਕ ਜਿਹੜੀਆਂ ਨੇ Prime Savera News ਤੋਂ ਬਿਲਕੁਲ ਸਾਂਝੀਆਂ ਕਰ ਰਿਹਾ ਵਾਂ। ਲੇਕਿਨ ਇੱਥੇ ਦੇ ਮੌਕੇ ਤੇ ਜਿਹੜੀ ਆ ਫੋਰਸ ਲੱਗ ਚੁੱਕੀ ਹੈ, ਇਸ ਦੀ ਜਿਹੜੀ ਛਾਣਬੀਨ ਜਿਹੜੀ ਆ ਕੀਤੀ ਜਾ ਰਹੀ ਹੈ। ਲੇਕਿਨ ਤੁਹਾਨੂੰ ਵੀ ਸੁਣਾਵਾਂਗੇ ADCP 4 ਜੋ ਇੱਥੇ ਮੌਕੇ ਤੇ ਪਹੁੰਚੇ ਸੀ ਉਹਨਾਂ ਦਾ ਕੀ ਕਹਿਣਾ, ਤੁਸੀਂ ਵੀ ਹੁਣ ਸੁਣੋ Prime Savera News ਰਾਹੀਂ।
क्या नाम है तुम्हारा?
मोहित।
क्या नाम है?
मोहित।
कहाँ रहते हो?
ढंडारी।
ढंडारी में कौन से इलाके में?
कौन सा इलाका है यार अपना? ढंडारी खुर्द है।
क्या हुआ क्या है?
लड़ाई कर रहे थे आपस में।
हाँ।
गोली लग गई।
किसने चलाई गोली?
टोना टोने की फैमिली ने। टोना करके।
क्यों चलाई, कोई कारण?
ये मुझे नहीं पता।
लड़ाई तुम्हारे साथ हो रही थी?
नहीं।
किसके साथ?
मैं खड़ा था, वो ऊपर आपस में कर रहे थे। मैं उस गली में रहता हूँ।
कितनी गोलियां चली वहाँ पे?
वहाँ 200-300 फायर हुई।
200-300 फायर हुए?
हाँ जी।
तो और कोई जख्मी है?
और किसी का मुझे नहीं पता, मैं तो मेरे को पड़ी तो मैं साइड हट गया।
तुम क्या करते क्या हो?
मैं पढ़ाई करता हूँ।
पढ़ाई करते हो, कौन सी क्लास में?
मैं +1 में।
क्लास 1 में। कौन से स्कूल में हो?
सरकारी स्कूल।
सरकारी स्कूल में।
हाँ जी।
कहाँ रहते हो तुम, Dhandari Kalan में?
हाँ जी, ढंडारी खुर्द में।
ढंडारी खुर्द में।
ਇੱਕ ਦੋ ਬੰਦਿਆਂ ਦੇ ਵਿੱਚ ਜਿਹੜੀ ਆ, ਦੋ ਧਿਰਾਂ ਦੇ ਵਿੱਚ ਜਿਹੜੀ ਆਪਸ ਦੇ ਵਿੱਚ ਜਿਹੜੀ ਹੈਗੀ ਆ ਫਾਇਰਿੰਗ ਹੋਈ ਹੈ, ਉਹਦੇ ਲਈ ਮੌਕੇ ਤੇ ਅਸੀਂ ਆਏ ਆ। ਮੌਕੇ ਤੇ ਇਨਵੈਸਟੀਗੇਟ ਕਰਕੇ ਜੋ ਵੀ ਕਾਰਵਾਈ ਬਣਦੀ ਹੋਊਗੀ ਉਹ ਕਰਾਂਗੇ। ਇਹਨਾਂ ਦੀ ਆਪਸੀ ਕੋਈ ਗੱਲਬਾਤ ਫੋਨ ਤੇ ਕਿਸੇ ਨੂੰ ਕੋਈ ਗਾਲਾਂ ਗੂਲਾਂ ਕੱਢਣ ਤੋਂ ਲੈ ਕੇ ਹੋਈ ਹੈ, ਕੋਈ ਨਾਰਮਲ ਹੀ ਹੈਗੀ, ਕੋਈ ਦੂਸਰੀ ਗੱਲ ਨਹੀਂ ਹੈਗੀ ਇਹਦੇ ਵਿੱਚ।
ਕਿੰਨੇ ਮੁੰਡਿਆਂ ਨੂੰ ਗੋਲੀ ਲੱਗੀ ਹੈ?
ਤਿੰਨ ਇੰਜਰਡ ਹੋਏ ਨੇ, ਇੱਕ ਪਾਸੇ ਤਿੰਨ ਇੰਜਰਡ ਹੋਏ, ਇੱਕ ਪਾਸੇ ਇੱਕ ਬੰਦਾ। Thank you.